ਕਾਰਵਾਈ ਕੀਤੀ ਗਈ ਹੈ।
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ
ਕਰਦੇ ਪਏ ਬਾਹਰ 50 ਰੇਹੜੀਆਂ ਲੱਗੀਆਂ ਹੋਈਆਂ ਨਜਾਇਜ਼ ਕਬਜ਼ੇ।
ਬਕਵਾਸ ਕਰੀਏ ਨਾ, ਉਹਨਾਂ ਨਾਲ ਪਹਿਲਾਂ ਅਫਸਰਾਂ ਨਾਲ ਗੱਲ ਕਰ।
ਮੈਂ ਗੱਲ ਕੀਤੀ ਸਰ ਉਹਨਾਂ
ਉਹ ਅਗਲੇ ਅਗਲੇ ਸ਼ਹਿਰ ਦੇ ਮਾਲਕ ਆ, ਉਹ ਜਿੱਥੇ ਚੀਜ਼ ਲਵਾ ਸਕਦੇ ਲਾਉਣ ਦੇ, ਜਿੱਥੇ ਜਾਇਜ਼ ਉੱਥੇ ਲਾਉਣਗੇ। ਨਹੀਂ ਤੁਸੀਂ ਲਾ ਸਕਦੇ ਨਜਾਇਜ਼, ਠੀਕ ਆ?
ਬਾਹਰ ਸਰ ਜਿਹੜੇ ਕਬਜ਼ੇ ਆ ਬਾਹਰ।
ਹਾਂ, ਕੋਈ ਗੱਲ ਨੀ, ਤੂੰ ਪਹਿਲਾਂ
ਬਾਹਰ ਜਿਹੜੇ ਕਬਜ਼ੇ ਆ, ਰੇਹੜੀਆਂ ਸਾਰੀਆਂ ਚੁਕਾ
ਆਪਾਂ ਤਾਂ ਪਰਚੀਆਂ ਵੀ ਕਟਾਉਂਦੇ ਰਹੇ ਆ ਇੱਥੇ।
ਤੇਰੇ ਨਾਲ ਲੱਗੀ ਆ, ਤੇਰੇ ਨਾਲ ਲੱਗੀ।
ਨਜਾਇਜ਼ ਆ, ਗਰੀਬ ਮਾਰ ਹੁੰਦਾ ਪਿਆ ਸਾਡੇ ਨਾਲ।
ਲੱਗੀ ਆ।
ਉਹ ਸਾਰੇ ਬਾਹਰ ਲਾਈ ਹੋਈ ਉਹਨਾਂ ਨੇ, ਰਜਿਸਟਰੀ ਥੋੜੀ ਲਾਈ ਹੋਈ ਆ ਜੀ।
ਉੱਥੇ ਹੀ ਖੜੀ ਆ।
ਦੁਬਾਰਾ ਵੇਚੀ ਦਾ ਆਪਾਂ ਕਿਹੜਾ ਸੋਨੇ ਖਾਣੇ ਨੇ।
ਇਹ ਤਸਵੀਰਾਂ ਦੇਖ ਸਕਦੇ ਹੋ, ਨਗਰ ਨਿਗਮ ਦੀ ਟੀਮ ਦੇ ਵੱਲੋਂ ਨਾਜਾਇਜ਼ ਕਬਜ਼ਾ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। ਕਈ ਰੇੜੀਆਂ ਅਤੇ ਦੇਖ ਸਕਦੇ ਹੋ ਨਾਜਾਇਜ਼ ਦੁਕਾਨਾਂ ਬਣੀਆਂ ਹੋਈਆਂ ਸੀ, ਉਹਨਾਂ ਨੂੰ ਹਟਾਇਆ ਗਿਆ ਹੈ। ਦੱਸ ਦਈਏ ਕਿ ਇਹ ਸੜਕ ਦੇ ਵਿਚਾਲੇ ਚੌਪਾਟੀ ਦੇ ਵਿੱਚ ਕਬਜ਼ਾ ਕੀਤਾ ਹੋਇਆ ਸੀ, ਜਿਸ ਦੇ ਵਿੱਚ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਹੁਣ ਦੇਖ ਸਕਦੇ ਹੋ ਪੀਲਾ ਪੰਜਾ ਲੈ ਕੇ ਨਗਰ ਨਿਗਮ ਦੀ ਟੀਮ ਜਿਹੜੀ ਹੈ ਪੁਲਿਸ ਦੇ ਨਾਲ ਇਹ ਵੱਡੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਕੁਝ ਦੁਕਾਨਦਾਰਾਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ, ਪਰ ਟੀਮ ਜਿਹੜੀ ਹੈ ਆਪਣਾ ਕੰਮ ਕਰਦੀ ਹੈ ਤੇ ਕਈ ਦੁਕਾਨਾਂ ਰੇੜੀਆਂ ਚੁੱਕ ਕੇ ਰੱਖ ਲੈਂਦੀ ਹੈ ਟਰੱਕ ਦੇ ਵਿੱਚ, ਜਿਸ ਦਾ ਵਿਰੋਧ ਕਰਦੇ ਹੋਏ ਜਿਹੜੇ ਦੁਕਾਨਦਾਰ ਨੇ ਦਿਖਾਈ ਦੇ ਸਕਦੇ ਨੇ ਸਾਫ਼-ਸਾਫ਼। ਤੇ ਉਸ ਦੇ ਵਿੱਚ ਹੁਣ ਟੀਮ ਦੇ ਵੱਲੋਂ ਜਿਹੜੀ ਜਿਨ੍ਹਾਂ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਸੀ, ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ ਕਿ ਇਸ ਥਾਂ ਤੇ ਦੁਬਾਰਾ ਕਬਜ਼ਾ ਨਾ ਕੀਤਾ ਜਾਵੇ। ਤਾਂ ਦੇਖ ਸਕਦੇ ਹੋ ਵੱਡੀ ਕਾਰਵਾਈ ਨਗਰ ਨਿਗਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਆਪਸ ਦੇ ਵਿੱਚ ਪੁਲਿਸ ਅਤੇ ਦੁਕਾਨਦਾਰਾਂ ਦੇ ਵਿੱਚ ਬਹਿਸ ਵੀ ਹੁੰਦੀ ਹੈ। ਦੁਕਾਨਦਾਰ ਇਸ ਸਾਰੀ ਹੀ ਕਾਰਵਾਈ ਦਾ ਵਿਰੋਧ ਕਰਦੇ ਵੀ ਨਜ਼ਰ ਆਉਂਦੇ ਨੇ। ਦੱਸ ਦਈਏ ਕਿ ਤਸਵੀਰਾਂ ਫਗਵਾੜਾ ਦੇ ਨਗਰ ਨਿਗਮ ਟੀਮ ਦੀਆਂ ਨੇ, ਫਗਵਾੜਾ ਸ਼ਹਿਰ ਦੀਆਂ ਨੇ, ਜਿੱਥੇ ਨਗਰ ਨਿਗਮ ਦੀ ਟੀਮ ਦੇ ਵੱਲੋਂ ਹਰਗੋਬਿੰਦ ਨਗਰ ਚੌਪਾਟੀ ਦੇ ਵਿੱਚ ਬਿਲਕੁਲ ਵਿਚਾਲੇ ਕਬਜ਼ੇ ਦੇ ਵਿੱਚ ਜਿਹੜੀਆਂ ਨਜਾਇਜ਼ ਕਬਜ਼ੇ ਵਿੱਚ ਦੁਕਾਨਾਂ ਸੀਗੀਆਂ, ਰੇਹੜੀਆਂ ਸੀਗੀਆਂ, ਉਹਨਾਂ ਨੂੰ ਚੱਕਿਆ ਗਿਆ ਸੀ, ਜਿਨ੍ਹਾਂ ਦੇ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ ਸੀ। ਦੁਕਾਨਦਾਰਾਂ ਦਾ ਕਿਸ ਤਰੀਕੇ ਦੇ ਨਾਲ ਹਾਲਾਂਕਿ ਨੁਕਸਾਨ ਦੱਸਿਆ ਜਾ ਰਿਹਾ ਹੈ, ਪਰ ਨਜਾਇਜ਼ ਕਬਜ਼ੇ ਇੱਕ ਵੱਡੀ ਗੱਲ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਦੀ ਟੀਮ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ ਹੈ।
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਇਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ, ਉਹ ਹਟਾਉਣ ਵਾਸਤੇ ਅਸੀਂ ਆਏ ਸੀਗੇ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਬੇ ਵੀ ਹੈਗੀਆਂ ਥੋੜੀਆਂ ਜਿਹੜੀਆਂ?
ਮੈਂ ਇੱਕ ਆਹ ਸਾਹਮਣੇ ਸ਼ੈੱਡ ਆ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ। ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਵੀ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਆ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ, ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੌਪਾਟੀ ਹੈ, ਚੌਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਆਉਂਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ, ਵਿਦਇਨ 15 ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫੇਰ ਉਸੇ ਤਰ੍ਹਾਂ ਉੱਥੇ ਕਬਜ਼ੇ ਹੋ ਜਾਣੇ ਆ।
ਤੇ ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ, ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਹਾਂਜੀ। ਉਹ ਹਾਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿਤਾ ਇੱਥੇ ਤੇ ਉਹ ਉੱਥੇ ਭੇਜ ਦੇਣਗੇ।
ਤੇ ਬਈ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਹੈ?
ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਉੱਪਰੋਂ ਆਰਡਰ ਆਉਣਗੇ ਉਹਦੇ ਅਕੋਰਡਿੰਗ।
ਤੁਹਾਡੇ ਵੱਲੋਂ ਰੂਟੀਨ ਚੈਕਿੰਗ ਹੋਏਗੀ ਇਦਾਂ ਕਿ?
ਬ੍ਰਦਰ, ਮੈਂ ਤਾਂ ਦੇਖੋ ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ।
ਠੀਕ ਹੈ ਜੀ।
ਮੈਂ ਤਹਿਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ।
ਠੀਕ ਹੈ ਜੀ।
ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ ਕਿ ਤੁਸੀਂ ਨਾਲ ਜਾਣਾ ਹੈ, ਕਾਰਵਾਈ ਕਰਕੇ ਆਣੀ ਆ, ਤੇ ਮੈਂ ਕਰ ਦਿੱਤੀ।
ਕੀ ਨਾਮ ਤੁਹਾਡਾ, ਸ਼ੁਭ ਨਾਮ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।
ਬਕਵਾਸ ਕਰੀਏ ਨਾ, ਉਹਨਾਂ ਨਾਲ ਪਹਿਲਾਂ ਆਪਣਾ ਨਾਲ ਗੱਲ ਕਰ।
ਮੈਂ ਗੱਲ ਕੀਤੀ ਸਰ ਉਹਨਾਂ
ਉਹ ਅਗਲੇ ਸ਼ਹਿਰ ਦੇ ਮਾਲਕ ਆ, ਉਹ ਜਿੱਥੇ ਚੀਜ਼ ਲਵਾ ਸਕਦੇ ਲਾਉਣ ਦੇਣਗੇ, ਜਿੱਥੇ ਜਾਇਜ਼ ਜਾਇਜ਼ ਉੱਥੇ ਲਾਉਣਗੇ। ਉੱਦਾਂ ਨਹੀਂ ਤੁਸੀਂ ਲਾ ਸਕਦੇ ਨਜਾਇਜ਼, ਠੀਕ ਆ?
ਬਾਹਰ ਸਰ ਜਿਹੜੇ ਕਬਜ਼ੇ ਆ ਬਾਹਰ, ਬਾਹਰ ਜਿਹੜੇ ਕਬਜ਼ੇ ਆ, ਰੇਹੜੀਆਂ ਸਾਰੀਆਂ ਚੁਕਾ
ਹਾਂ, ਕੋਈ ਗੱਲ ਨੀ, ਤੂੰ ਪਹਿਲਾਂ
ਆਪਾਂ ਤਾਂ ਪਰਚੀਆਂ ਵੀ ਕਟਾਉਂਦੇ ਰਹੇ ਆ ਇੱਥੇ।
ਖੜੀ ਆ, ਉਹ ਪਿੱਛੇ ਖੜੀ ਆ।
ਮੇਰੀ ਗੱਲ ਸੁਣੋ।